ਦੋਸਤੋ, ਸਕਾ ਭਰਾ ਕੀ ਇੱਥੋਂ ਤੱਕ ਜਾ ਸਕਦਾ ਹੈ ਕਿ ਇੱਕ ਦੂਜੇ ਭਰਾ ਦੀ ਆਪਣੇ ਦੀ ਜ਼ਮੀਨ ਖੋਹ ਲਵੇ, ਤੇ ਇਕੱਲੇ ਇੱਕ ਭਰਾ ਦੀ ਨਹੀਂ, ਦੂਜੇ ਨੂੰ ਵੀ, ਮਤਲਬ ਦੋਨਾਂ ਭਰਾਵਾਂ ਨੂੰ ਜ਼ਮੀਨ ਤੋਂ ਹੀ ਖਾਲੀ ਕਰ ਦੇਵੇ। ਤੇ ਜ਼ਮੀਨ ਵੀ ਕਿੰਨੀ? 22 ਕਿੱਲੇ। ਵੱਡਾ ਭਰਾ 22 ਕਿੱਲੇ ਜ਼ਮੀਨ ਛੋਟੇ ਭਰਾਵਾਂ ਦੀ ਆਪਣੇ ਨਾਮ ਕਰਵਾ ਗਿਆ, ਉਹ ਵੀ ਜਲੇਬੀਆਂ ਖਵਾ ਕੇ। ਤੇ ਹੋਰ ਤਾਂ ਹੋਰ ਆਪਣੇ ਮਾਂ-ਬਾਪ ਦੇ ਉੱਪਰ, ਖਾਸ ਕਰਕੇ ਪਿਓ ਤੇ ਵੀ ਬੜਾ ਤਸ਼ੱਦਦ ਕੀਤਾ। ਹੋ ਸਕਦਾ ਪਹਿਲਾਂ ਆਪਣੇ ਪਿਓ ਨੂੰ ਮਜਬੂਰ ਕੀਤਾ ਹੋਵੇ ਕਿ ਉਹ ਇਹਨਾਂ ਆਪਣੇ ਤਿੰਨਾਂ ਭਰਾਵਾਂ ਦੇ ਨਾਮ ਜ਼ਮੀਨ ਕਰਵਾਵੇ, ਤੇ ਜਦੋਂ ਜ਼ਮੀਨ ਨਾਮ ਹੋ ਗਈ ਹੋਵੇਗੀ ਤਾਂ ਉਸ ਤੋਂ ਬਾਅਦ 'ਚ ਚਲਾਕੀ ਵਰਤ ਕੇ ਉਹ ਸਾਰੀ ਜ਼ਮੀਨ ਆਪਣੇ ਨਾਮ ਕਰਵਾ ਗਿਆ, ਤੇ ਉਸ ਤੋਂ ਬਾਅਦ 'ਚ ਉਹ ਕੈਨੇਡਾ ਜਾ ਬੈਠਾ ਆਪਣੀ ਧੀ ਕੋਲ। ਸੋ ਹੁਣ ਜਿਹੜੀ ਇਹ ਗੱਲਬਾਤ ਹੋ ਰਹੀ ਹੈ, ਸਾਹਮਣੇ ਤੁਸੀਂ ਜਿਵੇਂ ਤਸਵੀਰਾਂ ਵਿੱਚ ਵੇਖ ਰਹੇ ਹੋ, ਇਹ ਭਾਣਜੇ ਆਏ ਨੇ ਵਿਦੇਸ਼ ਤੋਂ। ਕਿੰਨੇ ਚੰਗੇ ਇਨਸਾਨ ਨੇ ਜਿਹੜੇ ਆਪਣੇ ਮਾਮੇ ਨੂੰ ਮਿਲਣ ਸੁਪਨਿਆਂ ਦੇ ਘਰ ਆਏ ਨੇ।
11 ਕਿੱਲਿਆਂ ਦਾ ਮਾਲਕ ਸੀ ਵਿਚਾਰਾ, ਅੱਜ 33 ਕਿੱਲੇ ਜ਼ਮੀਨ ਸੀ, ਤਿੰਨ ਭਰਾ ਸੀ ਇਹ।
ਓਹੋ।
ਵੱਡੇ ਨੇ ਇਹਨੂੰ ਜਲੇਬੀਆਂ ਲੈ ਕੇ ਦੇਤੀਆਂ ਕਿਲੋ, ਕਿਤੇ ਜਾ ਕੇ ਤਹਿਸੀਲ ਅੰਗੂਠਾ ਲਵਾ ਲਿਆ ਵਿਚਾਰੇ ਦਾ।
ਵਾਹਿਗੁਰੂ।
ਜਿੱਦਣ ਜ਼ਮੀਨ ਨਾਂ ਕਰਾ ਲਈ, ਕੁੱਟ ਕੇ ਘਰੋਂ ਕੱਢਤਾ।
ਵਾਹਿਗੁਰੂ।
ਛੋਟਾ ਵੀ ਕੱਢਤਾ, ਉਹਦਾ ਪਤਾ ਹੀ ਨਹੀਂ, ਲੱਭਦਾ ਹੀ ਨਹੀਂ ਕਿੱਥੇ ਆ। ਮਾਂ ਪਿਓ ਮਰ ਗਏ, ਭੈਣਾਂ ਸੀ ਦੋ, ਵੀ ਮਰ ਗਈਆਂ।
ਕਲੈਤ ਸੀਗਾ।
ਲੈ।
ਤੇ ਜਿਹੜਾ 33 ਕਿੱਲੇ ਜ਼ਮੀਨ ਜਿਹਨੇ ਲੈ ਸਾਂਭੇ ਆ, ਉਹ ਕਿੱਥੇ ਹੁਣ?
ਉਹ ਕੈਨੇਡਾ ਚਲਿਆ ਗਿਆ ਜੀ। ਉਹਦੀ ਕੁੜੀ ਵਧੀਆ ਪੜ੍ਹੀ ਲਿਖੀ ਸੀਗੀ, ਲੁਧਿਆਣੇ ਰਹਿੰਦਾ ਸੀ ਕਿਸੇ ਘਰੇ ਨਾ, ਉਹ ਵੈਸੇ ਆਪਦੀ ਖਾ ਬੈਠਾ ਸੀ ਉਹ ਵੀ ਸਾਰਾ ਕੁਝ। ਕਿਸੇ ਦੇ ਘਰੇ ਕੰਮ ਕਰਦੇ ਸੀ ਉਹਦਾ ਪਰਿਵਾਰ, ਤੇ ਉਹਨਾਂ ਦੀ ਕੁੜੀ ਨੂੰ ਵੇਖਣਾ ਤੇ ਇਹਦੀ ਕੁੜੀ ਸੁਨੱਖੀ ਸੀ ਤੇ ਉਹ ਬਾਹਰ ਲੈ ਗਏ, ਬਾਹਰ ਸਾਰਾ ਪਰਿਵਾਰ ਸੱਦ ਲਿਆ। ਉਹ ਵੀ ਸਰੀ 'ਚ ਰਹਿੰਦੇ ਆ ਉੱਥੇ।
ਅੱਛਾ।
ਕੈਨੇਡਾ ਚਲਿਆ ਗਿਆ ਤੇ ਵੱਡਾ ਜੀਤ ਆ ਉਹਦਾ ਨਾਮ।
ਆਖਰ ਨੂੰ ਬਾਈ ਪੈਸੇ ਦੇਵੇ, ਕਹਿੰਦਾ ਪੈਸੇ ਲੈ ਲਾ ਮਾਮਾ। ਕਹਿੰਦਾ ਨਹੀਂ ਨਹੀਂ, ਕਹਿੰਦਾ ਤੁਸੀਂ ਗੱਡੀ 'ਚ ਤੇਲ ਪਾਉਣ ਆਊ, ਕਹਿੰਦਾ ਮੈਂ ਨਹੀਂ ਲੈਣੇ ਜੀ।
ਕਹਿੰਦਾ ਨਹੀਂ ਨਹੀਂ।
ਓਏ ਵੀਰੇ, ਇਹ ਤਾਂ ਇਦਾਂ ਦੇ ਦੇਵਤੇ ਬੰਦੇ ਆ ਬਾਈ, ਇਹ ਤਾਂ
ਹਾਂ।
ਹਾਂਜੀ ਹਾਂਜੀ।
ਜਿਹਦੇ ਨਾਲ ਲੜ ਲੱਗ ਗਏ ਉਹਦੇ ਨਹੀਂ ਤੁਰ ਪੈਣਾ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਇਹਦਾ ਭਗਤ ਆ ਬੰਦਾ।
ਪਿੰਡ 'ਚ ਵੀ ਉੱਥੇ ਐਂ ਸੀਗਾ,
ਹਾਂਜੀ
ਹਾਂਜੀ ਹਾਂਜੀ।
ਦੱਸਦੇ ਸੀ ਪਿੰਡ ਵਾਲੇ ਵੀ ਵੀ ਬਸ ਜਿਹਦੇ ਨਾਲ ਹੋ ਗਿਆ ਬਸ ਉਹਦੇ ਨਾਲ ਹੀ ਇਹਨੇ।
ਹਾਂਜੀ। ਪਹਿਲਾਂ ਸਾਡਾ ਤੁਰਿਆ ਹੀ ਨਹੀਂ, ਪਹਿਲਾਂ ਅਸੀਂ ਤਿੰਨ ਚਾਰ ਵਾਰੀ ਟਰਾਈਆਂ ਕੀਤੀਆਂ ਵਾ, ਮੈਂ ਤੇ ਮੇਰਾ ਮੁੰਡਾ ਵੀ ਗਏ।
ਹਾਂਜੀ, ਪਿੰਡ ਵਾਲੇ ਆਉਣ ਵੀ ਨਹੀਂ ਸੀ ਦਿੰਦੇ, ਰਾਖੀ ਰੱਖਦਾ ਸੀ ਇਹ ਧਰਮਸ਼ਾਲਾ 'ਚ, ਬੇਲ ਬੂਲ ਦੇ ਭਾਂਡੇ ਤੇ ਹੋਰ ਸਮਾਨ ਸੀਗਾ ਜੀ।
ਹੂੰ।
ਹਾਂ।
ਬਾਪੂ ਹਰਜੀਤ ਸਿੰਘ ਸਨ ਆਫ ਬਰਿਆਮ ਸਿੰਘ, 68 ਸਾਲ ਦੀ ਉਮਰ ਆ ਬਾਪੂ ਦੀ, 1957 ਦਾ ਬਰਥ ਆ ਬਾਪੂ ਦਾ, ਤਲਵੰਡੀ ਮੱਲੀਆਂ ਪਿੰਡ ਆ ਬਾਪੂ।
ਹਾਂਜੀ ਹਾਂਜੀ। ਦੇਖ ਲਓ, 57 ਦਾ ਹੀ ਮੇਰਾ, 6 ਜੂਨ 1957 ਦਾ ਇਹ।
ਹਾਂ, ਮਾਮੇ ਭਾਣਜੇ ਨੇੜੇ ਤੇੜੇ ਹੀ ਆ।
ਹਾਂਜੀ।
ਔਰ ਬਾਈ ਜੀ, ਇਹਨਾਂ ਨੇ ਇਹਦਾ ਵਿਆਹ ਨਹੀਂ ਸੀ ਹੋਇਆ?
ਨਹੀਂ ਜੀ, ਵਿਆਹ ਵਿਚਾਰਾ ਸਿੱਧਰਾ ਸੀਗਾ।
ਨਹੀਂ ਹੋਇਆ ਨਹੀਂ ਜੀ, ਤੁਹਾਨੂੰ ਦੱਸਿਆ ਜਦੋਂ ਪੈਲੀ ਉਹ ਲੈ ਗਿਆ, ਮਾਂ ਪਿਓ ਮਰੇ ਸੀਗੇ, ਕਿਸੇ ਨੇ ਗੌਰ ਹੀ ਨਹੀਂ ਕੀਤੀ ਜੀ।
ਹੁਣ ਕਹਿੰਦਾ ਵਾ।
ਮੈਂ ਇਹਨੂੰ ਕਿਹਾ ਸੀ ਤੂੰ ਮੇਰੇ ਕੋਲੇ ਰਹਿ, ਤੇਰਾ ਵਿਆਹ ਵੀ ਕਰਾਂਗੇ ਤੈਨੂੰ, ਮੈਂ ਕਿਹਾ ਪੈਲੀ ਵੀ ਤੇਰੇ ਨਾਲ ਲਵਾਵਾਂਗੇ। ਇਹ ਮੰਨਿਆ ਹੀ ਨਹੀਂ, ਪਿੰਡ ਵਾਲਿਆਂ ਨੇ ਆਉਣ ਹੀ ਨਹੀਂ ਦਿੱਤਾ ਇੱਕ ਵਾਰੀ ਤਾਂ।
ਦੇਖੋ, ਬਾਪੂ ਹਰਜੀਤ ਸਿੰਘ ਨੇ ਵਿਆਹ ਨਹੀਂ ਸੀ ਹੋਇਆ ਕਰਕੇ ਨਾ ਕੋਈ ਬੱਚਾ ਸੀ, ਜ਼ਮੀਨ ਜਾਇਦਾਦ ਭਰਾਵਾਂ ਨੂੰ ਦੇਤੀ ਔਰ ਉਹ ਭਰਾਵਾਂ ਨੇ ਵੀ ਐਂ ਖਾ ਖਰਚ ਕਰ ਲਈ, ਖਤਮ ਹੋ ਗਈ।
ਹਾਂ। ਹਾਂਜੀ।
ਚਲੋ ਅੱਜ ਉਹ ਕੈਨੇਡਾ ਬੈਠਾ, ਪਰ ਹਰਜੀਤ ਸਿੰਘ ਦੀ ਜੋ ਹਾਲਤ ਸੀ ਬਾਪੂ ਦੀ, ਜਦੋਂ ਪਿੰਡ ਦੇ ਬੰਦੇ ਸਾਡੇ ਕੋਲ ਲੈ ਕੇ ਆਏ ਇਹਨੂੰ, ਉਹ ਹਾਲਤ ਤੁਸੀਂ ਦੇਖੋ ਉਸ ਟਾਈਮ ਦੀ ਵੀਡੀਓ, ਕਿੰਨੇ ਮਾੜੇ ਹਾਲਾਤ ਸੀ ਬਾਈ।
ਹਾਂਜੀ ਹਾਂਜੀ, ਇਹਦਾ ਪਿਓ ਸੂਬੇਦਾਰ ਸੀਗਾ ਜੀ, ਸੂਬੇਦਾਰ ਫੌਜ ਚੋਂ ਪੈਨਸ਼ਨ ਆਇਆ ਬਰਿਆਮ ਸਿੰਘ ਸੰਘਾ।
ਵਾਹਿਗੁਰੂ।
ਜਿੱਦਣ ਇਹਦੀ ਜ਼ਮੀਨ ਉਹਨੇ ਨਾਂ ਲਵਾ ਲਈ ਨਾ, ਤੇ ਬੁੜੇ ਤੋਂ ਵੀ ਬੁੜਾ ਜਿਉਂਦਾ ਸੀ ਇਹਦਾ ਪਿਓ, ਤੇ ਕਿ ਪਹਿਲੇ ਦਿਨ ਹੀ ਤਹਿਸੀਲ ਚੋਂ ਘਰੇ ਲਿਆਂਦੇ ਤੇ ਲਿਆ ਕੇ ਕੁੰਡਾ ਲਾ ਕੇ ਕੁੱਟੇ। ਫਿਰ ਇਹ ਪੁੱਛ ਲਓ ਇਹਨੂੰ, ਕਹਿੰਦਾ ਬੁੜੇ ਦਾ ਤਾਂ ਸਿਰ ਪਾੜਤਾ, ਕਹਿੰਦਾ ਮੈਂ ਬਾਹਰ ਭੱਜ ਕੇ ਜਾ ਕੇ ਕੁੰਡਾ ਲਾ ਲਿਆ, ਮੈਂ ਬਚਿਆ। ਕਹਿੰਦਾ ਬਾਪੂ ਕਹਿੰਦਾ ਜ਼ਮੀਨ ਇਹਨੂੰ ਦੇ ਦੇ, ਆਪਾਂ ਨੂੰ ਪਰੌਂਠੇ ਲਾਹ ਕੇ ਦਿਆ ਕਰਨਗੇ। ਕਹਿੰਦਾ ਮੈਂ ਕਿਹਾ ਖਾ ਲਾ ਹੁਣ ਪਰੌਂਠੇ। ਕਹਿੰਦਾ ਫਿਰ ਮੈਂ ਕੜਾਹੀਆ ਰੱਖਿਆ ਹੇਠਾਂ ਜੋ ਬਲੱਡ ਇੰਨਾ ਚੋਂਦਾ ਸੀ। ਦੱਸ ਮਾਮਾ ਸਾਰੀ ਗੱਲ ਦੱਸ ਦੇ।
ਹੂੰ ਹੂੰ ਆਹੋ, ਉਦੋਂ ਉਹਨੇ ਕੁੱਟਿਆ ਸੀਗਾ ਤੇ ਬੁੜੇ ਨੂੰ, ਤੇ ਬੁੜੇ ਨੇ ਗਾਲਾਂ ਗੂਲਾਂ ਕੱਢੀਆਂ ਸੀਗੀਆਂ ਉਹਦੇ ਘਰ ਵਾਲੀ ਨੂੰ ਤੇ ਜੀਤ ਨੂੰ ਵੀ ਗਾਲਾਂ ਕੱਢੀਆਂ ਸੀਗੀਆਂ, ਤੇ ਫਿਰ ਉਹਨੇ ਕੋਠਣਾ ਇੱਥੇ ਮਾਰੇ ਇੱਥੇ ਸਿਰ 'ਚ।
ਲੈ ਦੱਸ ਲੈ।
ਬਾਪੂ ਦੇ।
ਹਾਂਜੀ, ਮੇਰੇ ਡੈਡੀ ਜੀ।
ਹਾਂਜੀ, ਡੈਡੀ ਦੇ ਦੇ। ਕਹਿੰਦਾ ਮੈਂ ਜਾ ਕੇ ਬਾਹਰਲੇ ਬੰਨੇ ਕੁੰਡਾ ਲਾ ਲਿਆ ਵੀ ਹੁਣ ਮੇਰੇ ਵੀ ਪੈਣਗੀਆਂ। ਕਹਿੰਦਾ ਮੈਂ ਬਾਹਰ ਹੀ ਨਹੀਂ ਖੋਲਿਆ, ਉਹਨੂੰ ਚੰਗਾ ਖੁੱਲਿਆ ਕਹਿੰਦਾ ਬੁੜੇ ਨੂੰ ਮੇਰੀ ਭਰਜਾਈ ਨੇ ਤੇ ਪਿਓ ਨੇ।
ਹੁਣ ਪਤਾ ਨਹੀਂ ਉਹ ਬਾਈ ਕਿੰਨੇ ਕੁ ਸਕੂਨ ਚ ਹੋਊਗਾ, ਮੈਨੂੰ ਪਤਾ ਨਹੀਂ, ਰੱਬ ਜਾਣਦਾ ਕਿ ਨਹੀਂ।
ਹਾਂਜੀ ਹਾਂਜੀ
ਰੱਬ ਉਹਦੇ ਵੀ ਕੋਈ ਮੋਤੀ ਪੁੰਨ ਕੀਤੇ ਸੀ ਵੀ ਜਿਹੜਾ ਇੰਨਾ ਕੁਝ ਕਰਕੇ ਵੀ ਬਾਈ ਹੁਣੀ ਦੱਸਦੇ ਆ ਵੀ ਸਰੀ ਚ ਵਧੀਆ ਬਾਈ ਉਹ ਰਹਿੰਦਾ।
ਹਾਂਜੀ ਹਾਂਜੀ
ਬਾਕੀ ਅਸੀਂ ਇੱਕ ਤਰਫਾ ਗੱਲ ਵੀ ਨਹੀਂ ਕਰਦੇ ਵੀ ਸੁਣ ਕੇ ਬਾਈ ਹੁਣਾਂ ਦੀ, ਪਰ ਜੋ ਬਾਈ ਦੀ ਹਾਲਤ ਸੀ ਤੇ ਪਿੰਡ ਵਾਲਿਆਂ ਨੇ ਦੱਸਿਆ ਵੀ ਇਹਦਾ ਭਰਾ ਕੈਨੇਡਾ 'ਚ ਰਹਿੰਦਾ, ਔਰ ਇਹ ਗੱਲ ਸੁਣ ਕੇ ਅਸੀਂ ਵੀ ਇਸ ਗੱਲ ਤੋਂ ਸਹਿਮਤ ਹਾਂ ਵੀ ਜਿਨ੍ਹਾਂ ਦੇ ਭਰਾ ਕੈਨੇਡਾ 'ਚ ਰਹਿੰਦੇ ਹੋਣ ਉਹ ਐਦਾਂ ਥੋੜੀ ਰੁਲਦੇ ਆ ਫਿਰ ਯਾਰ ਬਾਈ।
ਹਾਂਜੀ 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 ਹਾਂਜੀ, ਦੇਖ ਲਓ ਤੁਸੀਂ।
ਤੇ ਪਰ ਅੱਜ ਧੰਨਵਾਦ ਆ ਬਾਈ ਹੁਣੀ ਇੱਥੇ ਸਾਡੇ ਕੋਲੇ ਪਹੁੰਚੇ ਆ।
ਹਾਂਜੀ, ਅੱਬੂਪੁਰਾ ਜੀ।
ਅੱਬੂਵਾਲ ਪਿੰਡ ਆ ਬਾਈ ਹੁਣਾਂ ਦਾ, ਅੱਬੂਪੁਰਾ ਆ, ਸਦਮਾ ਬੇਟ ਦੇ ਕੋਲੇ ਪੈਂਦਾ ਪਿੰਡ ਇਹ, ਦਰਿਆ ਦੇ ਕੰਢੇ ਤੇ ਕੰਨੀਆਂ ਪਰਜੀਆਂ ਕੋਲੇ।
ਹਾਂਜੀ ਹਾਂਜੀ, ਕੰਨੀਆਂ ਜਿੱਥੇ ਬਾਬਾ ਨਾਨਕ ਸਿੰਘ ਜਲ ਪ੍ਰਵਾਹ ਕੀਤੇ ਸੀ, ਸਾਡੇ ਸੜਕ ਦੇ ਉੱਤੇ ਹੀ ਕੋਠੀ ਆ ਬਿਲਕੁਲ ਅੱਬੂਪੁਰੇ ਆਪਣੀ।
ਜੀ ਜੀ। ਤੇ ਬਾਪੂ ਹਰਜੀਤ ਸਿੰਘ ਜੀ ਨੂੰ ਸਾਡੇ ਕੋਲੇ ਆਇਆ 31/5/25 ਨੂੰ ਸਾਡੇ ਕੋਲ ਆਏ, 6 ਮਹੀਨੇ ਤੇ 20 ਦਿਨ ਹੋ ਗਏ ਬਾਪੂ ਨੂੰ ਆਇਆ।
ਲੈ
ਤੇ 6 ਮਹੀਨੇ 20 ਦਿਨ ਦੇ ਵਿੱਚ ਬਾਪੂ ਸੁਪਨਿਆਂ ਦੇ ਘਰ ਵਿੱਚ ਰਹਿੰਦੇ ਆ। ਜਦੋਂ ਠੀਕ ਹੋਇਆ, ਪਤਾ ਨਹੀਂ ਕਿੰਨੇ ਵਾਰ ਇਹਨੇ ਕਿਹਾ ਵੀ ਮੈਂ ਪਿੰਡ ਜਾਣਾ ਚਾਹੁੰਦਾ।
ਹਾਂਜੀ
ਪਿੰਡ ਦੇ ਸਰਪੰਚ ਪੰਚਾਇਤ ਵੀ ਆਈ ਸਾਡੇ ਕੋਲੇ, ਉਹ ਵੀ ਬਾਈ ਕਹਿੰਦੇ ਬਾਈ ਵੀ ਚਲੋ ਅਸੀਂ ਲੈ ਵੀ ਜਾਂਦੇ ਹਾਂ, ਕਿਹਦੇ ਕੋਲੇ ਰਹੂਗਾ ਉੱਥੇ, ਇਹਨੇ ਫੇਰ ਇਦਾਂ ਹੀ ਰੁਲ ਜਾਣਾ ਵੀ ਪਿੰਡ 'ਚ ਫੇਰ ਐਂ ਤੁਰਿਆ ਫਿਰੂਗਾ, ਕਿਤੇ ਕਿਸੇ ਨੇ ਕਿਤੇ ਕਿਤੇ ਵੀ ਫੇਰ ਉਵੇਂ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਬਿਮਾਰ ਨੂੰ ਕੌਣ ਸਾਂਭਦਾ ਜੀ, ਕੋਈ ਨਹੀਂ ਸਾਂਭਦਾ।
ਤੇ ਪਰ ਅੱਜ ਧੰਨਵਾਦ ਬਾਈ ਹੁਣੀ ਸਾਡੇ ਪੁਰਾਣੇ ਸੇਵਾਦਾਰ ਮੈਂਬਰ ਵੀ ਸਾਡੇ ਨਾਲ ਜੁੜੇ ਹੋਏ ਨੇ ਲੰਬੇ ਸਮੇਂ ਤੋਂ, ਮਨੁੱਖਤਾ ਦੀ ਸੇਵਾ ਪਰਿਵਾਰ ਦੇ ਨਾਲ ਸੇਵਾਵਾਂ ਸ਼ੁਰੂ ਤੋਂ ਕਰਦੇ ਆਏ ਨੇ।
ਹਾਂਜੀ,
ਅੱਜ ਬਾਈ ਜੀ ਹੁਣਾਂ ਨੇ, ਬਾਈ ਤੁਹਾਡਾ ਕੀ ਨਾਮ ਆ? ਤੇਜਿੰਦਰ ਸਿੰਘ।
ਤੇਜਿੰਦਰ ਸਿੰਘ ਖਹਿਰਾ ਜੀ।
ਤੁਹਾਡਾ ਵੀ ਜੀ?
ਦਵਿੰਦਰ ਸਿੰਘ ਖਹਿਰਾ।
ਦਵਿੰਦਰ ਸਿੰਘ ਖਹਿਰਾ ਤੇ ਤੇਜਿੰਦਰ ਸਿੰਘ ਖਹਿਰਾ ਦੋਨੋਂ ਭਰਾ ਆਪਣੇ ਮਾਮੇ ਨੂੰ ਲੈਣ ਆਏ ਨੇ ਵੀ ਅਸੀਂ ਉਹਨਾਂ ਦੀ ਸੇਵਾ ਕਰਾਂਗੇ। ਅਸੀਂ ਹੁਣ 4-5 ਮਹੀਨੇ ਇੱਥੇ ਰਹਿਣਾ ਵਾ, ਵੀ ਅਸੀਂ ਇਹਨਾਂ ਦੀ ਸੰਭਾਲ ਵੀ ਕਰਾਂਗੇ, ਸੇਵਾ ਵੀ ਕਰਾਂਗੇ।
ਹਾਂਜੀ
ਬਹੁਤ ਬਹੁਤ ਸ਼ੁਕਰੀਆ ਬਾਈ ਤੁਹਾਡਾ, ਧੰਨਵਾਦ।
ਹਾਂਜੀ, ਬਹੁਤ ਤੁਹਾਡਾ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਜੀ।
ਤੇ ਹਰਜੀਤ ਬਾਪੂ, ਹੁਣ ਜਿਹੜਾ ਮੇਰੇ ਨਾਲ ਵਾਅਦਾ ਕੀਤਾ ਵਾ ਪੂਰਾ ਕਰ ਲਈ।
ਕੋਈ ਨਹੀਂ, ਕੋਈ ਨਹੀਂ, ਕਰਾਂਗੇ ਜੀ ਪੂਰਾ।
ਜੇ ਹੁਣ ਤੂੰ ਇੱਧਰ ਉੱਧਰ ਚਲਿਆ ਗਿਆ ਬਾਪੂ ਭਾਣਜਿਆਂ ਨੂੰ ਛੱਡ ਕੇ, ਫੇਰ ਅਸੀਂ ਕਵਾਂਗੇ ਵੀ ਇਹ ਮਾਮਾ ਕੰਸ ਆ।
ਨਹੀਂ ਜੀ ਨਹੀਂ।
ਹਾਂ।
ਨਹੀਂ ਜੀ, ਨਹੀਂ।
ਹੁਣ ਤੂੰ ਦੱਸ ਕਿਹੜਾ ਮਾਮਾ ਬਣਨਾ?
ਨਹੀਂ ਜੀ।
ਵਧੀਆ ਮਾਮਾ ਬਣਨਾ
ਕਿ ਮਾੜਾ ਮਾਮਾ ਬਣਨਾ?
ਵਧੀਆ ਹੀ ਬਣਾਂਗੇ ਜੀ।
ਵਧੀਆ ਹੀ ਬਣਨਾ।
ਹਾਂਜੀ।
ਵੀ ਬਾਪੂ ਦੇ ਹਾਲਾਤ ਇੰਨੇ ਮਾੜੇ ਸੀ, ਨਹਾਉਣ ਧੋਣ ਦੀ, ਖਾਣ ਪੀਣ ਦੀ ਕੋਈ ਸੋਝੀ ਨਹੀਂ ਸੀ।
ਹਾਂਜੀ। ਜਦੋਂ ਤੰਦਰੁਸਤ ਸੀ ਸਾਡੇ ਨਾਲ ਆਉਣ ਹੀ ਨਹੀਂ ਦਿੱਤਾ ਜੀ। ਮੈਂ ਹੱਥ ਫੜ ਕੇ ਇਹਨੂੰ ਫੜ ਲਿਆ, ਮੈਂ ਕਿਹਾ ਮਾਮਾ ਬੈਠ ਗੱਡੀ ਚੱਲੀਏ ਆਪਾਂ ਤੈਨੂੰ, ਮੈਂ ਕਿਹਾ ਮੈਂ ਤੇਰੇ ਨਾਲ ਪੈਸੇ ਜਮ੍ਹਾਂ ਕਰਾਉਣਾ, ਨਾਲੇ ਤੂੰ ਕੋਠੀ 'ਚ ਰਹੀਂ, ਤੇਰੀ ਰੋਟੀ ਪੱਕੀ ਮਿਲੂ। ਮੈਨੂੰ ਉਹ ਪਿੰਡ ਵਾਲੇ ਕਹਿੰਦੇ ਨਾ ਆ ਬਾਈ ਹੱਥ ਨਹੀਂ ਲਾਉਣਾ ਇਹਨੂੰ, ਹੱਥ ਬਾਂਹ ਨਹੀਂ ਛੱਡਦੇ ਬਾਂਹ, ਤੇ ਜੇ ਆਪੇ ਤੁਰਦਾ ਤਾਂ ਲੈ ਜਾ, ਨਹੀਂ ਅਸੀਂ ਨਹੀਂ ਜਾਣ ਦਿੰਦੇ। ਮੈਂ ਇਹਨੂੰ ਬਹੁਤ ਜ਼ੋਰ ਲਾਇਆ, ਕਹਿੰਦਾ ਨਹੀਂ ਨਹੀਂ ਮੈਂ ਇੱਥੇ ਹੀ ਲੋਟ ਆ, ਮੈਂ ਇੱਥੇ ਹੀ ਲੋਟ ਆ, ਇਹ ਆਇਆ ਹੀ ਨਹੀਂ ਸਾਡੇ ਨਾਲ।
ਬਾਪੂ ਦੇ ਤਿੰਨ ਭਰਾ ਬਾਪੂ ਹੁਣੀ, ਇੱਕ ਦਾ ਨਾਂ ਜੀਤਾ, ਇੱਕ ਦਾ ਨਾਂ ਰਾਜਾ ਸਿੰਘ ਆ, ਤੇ ਜ਼ਮੀਨ ਵੇਚ ਕੇ ਉਹ ਰਾਜਸਥਾਨ ਕਹਿੰਦੇ ਚਲੇ ਗਏ ਸੀ।
ਹਾਂ ਹਾਂਜੀ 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 ਹਾਂਜੀ।
ਬਾਪੂ ਦੀ ਤਿੰਨ ਭੈਣਾਂ ਵਾ, ਬੰਤ ਕੌਰ,
ਨਹੀਂ ਜੀ, ਬੰਤ ਨਹੀਂ, ਦੋ ਹੀ ਭੈਣਾਂ ਹੈ। ਬੰਤ ਕੌਰ ਸਾਡੀ ਬੀਬੀ ਦਾ ਨਾਂ ਇਹਦੇ ਕਿਤੇ ਯਾਦ ਰਹਿ ਗਿਆ, ਉਹ ਲਿਖਾਤਾ ਇਹਨੇ।
ਹਾਂ ਫਿਰ ਉਹ
ਇਹਦੀਆਂ
ਹਾਂਜੀ ਹਾਂਜੀ।
ਲਿਖਾਤਾ ਇਹਨੇ ਗੱਲ।
ਸਕੀਆਂ ਭੈਣਾਂ ਦੋ ਹੀ ਆ।
ਮਿਲੇ ਸਕੇ।
ਅੱਛਾ, ਦੋ ਹੀ ਭੈਣਾਂ, ਇੱਕ ਚਰਨਜੀਤ ਕੌਰ ਹੈ ਨਾ, ਅਜੀਤਵਾਲ ਵਿਆਹੀ ਹੋਈ ਆ,
ਹਾਂਜੀ ਹਾਂਜੀ ਹਾਂਜੀ, ਇੱਕ
ਹਾਂਜੀ।
ਇੱਕ ਭਿੰਡਰਾਂ ਵਿਆਹੀ ਹੋਈ ਆ।
ਭਿੰਡਰਾਂ ਵਿਆਹੀ ਆ। ਹਾਂਜੀ, ਸਾਡੀ ਬੀਬੀ ਦਾ ਨਾਮ ਬੰਤ ਕੌਰ ਆ, ਬਲਵੰਤ ਕੌਰ, ਉਹ ਅਬੂਪੁਰੇ ਆ।
ਹਾਂ, ਇਹ ਬਾਪੂ ਨੇ ਲਿਖਾਇਆ।
ਸਮਝ ਲਓ ਇਹਦੀ ਸਕੀ ਮਾਸੀ ਦੀ ਕੁੜੀ ਸੀ।
ਬਾਪੂ ਦੀਆਂ ਜਦੋਂ ਸਾਡੇ ਕੋਲ ਆਇਆ ਸੀ, ਲੱਤਾਂ ਐਡੀ ਐਡੀਆਂ ਸੁੱਜ ਕੇ ਹੋਈਆਂ ਹੋਈਆਂ ਸੀ, ਕਿਉਂਕਿ ਲੀਵਰ 'ਚ ਪ੍ਰੋਬਲਮ ਸੀ ਬਾਪੂ ਦੇ।
ਦੱਸੋ।
ਤੇ ਪਰ ਵਾਹਿਗੁਰੂ ਨੇ ਬੜੀ ਕਿਰਪਾ ਕੀਤੀ, ਬਾਪੂ ਹਰਜੀਤ ਸਿੰਘ ਠੀਕ ਹੋ ਗਏ ਤੇ ਅੱਜ ਆਪਣੇ ਘਰੇ ਆਪਣੇ ਪਰਿਵਾਰ ਦੇ ਵਿੱਚ ਚੱਲੇ ਨੇ।
ਹਾਂਜੀ ਹਾਂਜੀ ਹਾਂਜੀ।
ਬਹੁਤ ਸ਼ੁਕਰੀਆ ਬਾਈ ਜੀ, ਬਹੁਤ।
ਚਲੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਸਾਹਿਬ।
ਪਹਿਲੀ ਵਾਰੀ ਸਾਨੂੰ ਇਸ ਗੱਲ ਹੋਇਆ ਵੀ ਕੋਈ NRI ਭਰਾ ਇੱਥੇ ਸਾਡੇ ਕੋਲੇ ਆ ਕੇ ਆਪਦੇ ਭਰਾ ਨੂੰ ਲੈ ਕੇ ਚੱਲੇ, ਆਪਦੇ ਮਾਮੇ ਨੂੰ ਲੈ ਕੇ ਚੱਲੇ ਆ ਨਾਲ।
ਹਾਂ, ਮੇਰਾ ਮੁੰਡੇ ਨੇ ਆ ਜਾਣਾ, ਫਿਰ ਮਿਲਾਂਗੇ ਅਸੀਂ ਜਨਵਰੀ ਚ ਆਊਗਾ। ਹਾਂਜੀ ਹਾਂਜੀ ਹਾਂਜੀ, ਜਨਵਰੀ ਚ ਮਾਰਾਂਗੇ ਗੇੜਾ, ਵੱਡੇ ਮੁੰਡੇ ਨੇ ਆ ਜਾਣਾ, ਗੁਰਦੀਪ ਸਿੰਘ ਆ ਉਹਦਾ ਨਾਮ ਜੀ।
ਕੋਈ ਨਹੀਂ,
ਤੇ ਫਿਰ
ਇਹੀ ਅਸੀਂ ਬੇਨਤੀ ਕਰਦੇ ਹੁੰਦੇ ਸੰਗਤ ਨੂੰ, ਜਿਹੜੇ ਸਾਡੇ NRI ਭੈਣ ਭਰਾ ਬਾਹਰ ਬੈਠੇ ਨੇ, ਵੀ ਤੁਸੀਂ ਆਪਣਿਆਂ ਨੂੰ ਜ਼ਰੂਰ ਸੰਭਾਲੋ, ਆਪਣਿਆਂ ਦੀ ਸੇਵਾ ਜ਼ਰੂਰ ਕਰੋ।
ਹਾਂਜੀ ਹਾਂਜੀ। ਨਹੀਂ, ਆਪਾਂ ਪਿੰਡ 'ਚ ਵੀ ਗੁਰਪ੍ਰੀਤ ਸਾਹਿਬ ਮੈਂਬਰ ਪੰਚਾਇਤ ਆ ਸਾਡੇ ਪਿੰਡੋਂ ਮੁੰਡਾ, ਪੁੱਛੋ ਪਿੰਡ ਵੀ ਕਰੀ ਦੀ।
ਅੱਜ ਬਿਲਕੁਲ ਬਾਈ ਜੀ ਉਹਨਾਂ ਨੇ ਅੱਜ ਇਸ ਗੱਲ ਨੂੰ ਸਾਬਤ ਕਰਿਆ ਵੀ ਅਸੀਂ ਆਪਣਿਆਂ ਦੇ ਨਾਲ ਆ।
ਹਾਂ ਬਿਲਕੁਲ।
ਇੰਡੀਆ ਆਉਂਦੇ ਸਾਰ ਸਭ ਤੋਂ ਪਹਿਲਾਂ ਇੱਥੇ ਆ ਕੇ ਆਪਣੇ ਬਜ਼ੁਰਗ ਨੂੰ, ਕਿਉਂਕਿ ਇਹਨਾਂ ਨੂੰ ਤਾਂ ਪਹਿਲਾਂ ਪਤਾ ਹੀ ਨਹੀਂ ਸੀ ਵੀ ਮਨੁੱਖਤਾ ਦੀ ਸੇਵਾ
ਹਾਂਜੀ, 16 ਤਰੀਕ ਨੂੰ ਅਸੀਂ ਆ ਕੇ ਗਏ ਜੀ, ਸਾਨੂੰ ਪਤਾ ਹੀ ਨਹੀਂ ਸੀ। ਫਿਰ ਉਦੋਂ ਮਗਰੋਂ ਅਸੀਂ ਇਹਦੇ ਪਿੰਡ ਗਏ, ਉੱਥੋਂ ਪਤਾ ਲੱਗਿਆ। ਫਿਰ ਅਸੀਂ ਆਏ ਪਰਸੋਂ, ਤੁਸੀਂ ਹੁਸ਼ਿਆਰਪੁਰ ਗਏ ਸੀਗੇ।
ਜੀ।
ਅਸੀਂ ਫਿਰ ਇਹਨੂੰ ਮਿਲ ਮੁਲ ਕੇ ਸਾਰੇ ਇੱਥੋਂ ਬੈਠ ਕੇ ਫਿਰ ਕਹਿੰਦੇ ਵੀ ਗੁਰਪ੍ਰੀਤ ਸਿੰਘ ਦੇ ਆਏ ਬਿਨਾਂ ਅਸੀਂ ਭੇਜ ਨਹੀਂ ਸਕਦੇ, ਵੀ ਐਤਵਾਰ ਨੂੰ ਆਇਓ। ਫਿਰ ਅਸੀਂ ਐਤਵਾਰ ਨੂੰ ਤਾਂ ਫਿਰ ਆਏ ਅੱਜ। ਅਸੀਂ ਆਖਿਆ ਵੀ
16 ਤਰੀਕ ਨੂੰ ਬਾਈ ਹੁਣੀ ਆਏ ਇੱਥੇ ਸੇਵਾ ਦੇ ਕੇ ਗਏ, ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹਨਾਂ ਦਾ ਮਾਮਾ ਇੱਥੇ ਰਹਿੰਦਾ ਸਾਡੇ ਕੋਲੇ।
ਹਾਂ ਬਿਲਕੁਲ,
ਤੇ ਇਹ ਇਹਨੂੰ ਪਿੰਡ ਲੱਭਣ ਗਏ ਤੇ ਪਿੰਡ ਵਾਲਿਆਂ ਨੇ ਦੱਸਿਆ ਵੀ ਅਸੀਂ ਉੱਥੇ ਛੱਡ ਕੇ ਆਏ।
ਵੀ ਮਨੁੱਖ ਦੇ ਉੱਥੇ hasanpur ਛੱਡ ਆਂਦਾ ਕਹਿੰਦੇ।
ਬਹੁਤ ਧੰਨਵਾਦ, ਵਾਹਿ ਖਾਲਸਾ।
ਚਲੋ ਠੀਕ ਠੀਕ, ਮਿਲਾਂਗੇ ਜੀ ਫਿਰ, ਆਉਂਦੇ ਹੀ ਰਵਾਂਗੇ ਅਸੀਂ।
ਠੀਕ ਹੈ ਬਾਈ ਜੀ, ਠੀਕ ਹੈ।
ਹੈਂ।